ਅੱਜ ਅਸੀਂ ਕਹਾਣੀ ਤੁਹਾਡੇ ਨਾਲ ਅਜਿਹੀ ਵਿਅਕਤੀ ਦੀ ਸਾਂਝੀ ਕਰਾਂਗੇ ਜੋ ਹਰ ਕਿਸੇ ਦੀ ਪ੍ਰੇਰਣਾ ਦਾ ਸਰੋਤ ਹੈ। ਜਿੱਥੇ ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਨੇ ਕਿ ਸਾਡੀਆਂ ਕਿਸਮਤ ਦੀਆਂ ਲਕੀਰਾਂ ਬਹੁਤ ਜ਼ਿਆਦਾ ਖਰਾਬ ਹੈ, ਇਸ ਕਰਕੇ ਅਸੀਂ ਜ਼ਿੰਦਗੀ ਦੇ ਵਿੱਚ ਸਫਲ ਨਹੀਂ ਹੋਏ ਹੈ। ਅੱਜ ਇਸ ਕਹਾਣੀ ਤੁਹਾਨੂੰ ਸੁਣਾਵਾਂਗੇ ਸੌਮਿਆ ਸ਼ਰਮਾ IAS ਅਫਸਰ ਦੀ, ਜਿਹੜੀ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਸੇਵਾਵਾਂ ਨਿਭਾ ਰਹੀ ਹੈ। ਪਰ IAS ਅਫਸਰ ਬਣਨ ਤੱਕ ਦਾ ਸਫ਼ਰ ਇੰਨਾ ਸੌਖਾ ਵੀ ਨਹੀਂ ਸੀ। ਸਭ ਤੋਂ ਵੱਡੀ ਗੱਲ ਇਹ ਸੀ ਕਿ ਸੌਮਿਆ ਸ਼ਰਮਾ ਜੋ ਅਚਾਨਕ 16 ਸਾਲ ਦੀ ਉਮਰ ਦੇ ਵਿੱਚ ਆਪਣੀ ਸੁਣਨ ਦੀ ਸਮਰੱਥਾ ਜਿਹੜੀ ਹੈ ਬਿਲਕੁਲ ਗਵਾ ਦਿੰਦੀ ਹੈ, ਉਸ ਤੋਂ ਬਾਅਦ ਬਿਨਾਂ ਕੋਚਿੰਗ ਤੋਂ ਕਿਸ ਤਰੀਕੇ ਦੇ ਨਾਲ UPSC ਦਾ ਟੈਸਟ ਨੂੰ ਪਾਸ ਕਰਦੀ ਹੈ। ਇਹ ਟੈਸਟ ਉਹਨਾਂ ਦੇ ਵੱਲੋਂ ਪਹਿਲੇ ਅਟੈਂਪਟ ਦੇ ਵਿੱਚ ਪਾਸ ਕੀਤਾ ਜਾਂਦਾ ਹੈ। ਉੱਥੇ ਹੀ ਬਹੁਤ ਸਾਰੇ ਲੋਕ ਅਜਿਹੇ ਵੀ ਨੇ ਕਿ UPSC ਵਰਗੀ ਔਖੀ ਪ੍ਰੀਖਿਆ ਨੂੰ ਪਾਸ ਕਰਨ ਦੇ ਲਈ ਸਾਲੋਂ ਸਾਲ ਲਗਾ ਦਿੰਦੇ ਨੇ, ਪਰ ਸੌਮਿਆ ਸ਼ਰਮਾ ਦੇ ਵੱਲੋਂ ਮਿਸਾਲ ਦਿੱਤੀ ਜਾਂਦੀ ਹੈ, ਕਿਉਂਕਿ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਲਗਨ ਤੇ ਮਿਹਨਤ ਕੀਤੀ ਹੈ, ਉਹ ਵਾਕਈ ਜਿਹੜੀ ਹੈ ਹਰ ਕਿਸੇ ਨੂੰ ਪ੍ਰੇਰਣਾ ਦਿੰਦੀ ਹੈ। ਤਾਂ ਦੱਸ ਦਈਏ, ਦਿੱਲੀ ਦੀ ਰਹਿਣ ਵਾਲੀ ਸੌਮਿਆ ਸ਼ਰਮਾ, ਜਿਸ ਤਰੀਕੇ ਦੇ ਉਹਨਾਂ ਦੇ ਘਰ ਦੇ ਹਾਲਾਤ ਸਨ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਸੁਣ ਨਹੀਂ ਸਕਦਾ ਸੀ, ਉਸ ਤੋਂ ਬਾਅਦ ਲੋਕਾਂ ਦੇ ਤਾਨੇ ਮਿਲਣ ਤੋਂ ਬਾਅਦ ਵੀ ਉਹ ਰੁਕੇ ਨਹੀਂ ਹੈ। ਜ਼ਿੰਦਗੀ ਦੇ ਵਿੱਚ ਆਉਣ ਵਾਲੀਆਂ ਚੁਣੌਤੀਆਂ ਅਤੇ ਮੁਸ਼ਕਲਾਂ ਨੂੰ ਸਮਝਣ ਦੇ ਲਈ ਉਹਨਾਂ ਨੇ ਇਹਨਾਂ ਸਾਰੀਆਂ ਮੁਸ਼ਕਿਲਾਂ ਨੂੰ ਅੱਗੇ ਝੁਕੇ ਨਹੀਂ, ਸਗੋਂ ਮਿਹਨਤ ਕੀਤੀ ਹੈ। ਸਾਨੂੰ 2017 ਬੈਚ ਦੇ IAS ਅਫਸਰ ਸੌਮਿਆ ਸ਼ਰਮਾ ਤੋਂ ਪ੍ਰੇਰਣਾ ਲੈਣੀ ਚਾਹੀਦੀ ਹੈ। 16 ਸਾਲ ਦੀ ਉਮਰ ਦੇ ਵਿੱਚ ਸੌਮਿਆ ਦੀ ਸੁਣਨ ਦੀ ਸਮਰੱਥਾ 90 ਤੋਂ 95% ਤੱਕ ਘਟ ਗਈ ਸੀ। ਇਸ ਦੇ ਬਾਵਜੂਦ ਇਸ ਤਰ੍ਹਾਂ ਉਸਨੇ ਅੱਗੇ ਵੱਧ ਕੇ UPSC ਦੀ ਪ੍ਰੀਖਿਆ ਦਿੱਤੀ ਹੈ ਅਤੇ 2014 ਦੇ ਵਿੱਚ ਪਹਿਲੀ ਕੋਸ਼ਿਸ਼ ਦੇ ਵਿੱਚ ਆਲ ਇੰਡੀਆ ਰੈਂਕ ਦਾ 9ਵਾਂ ਸਥਾਨ ਪ੍ਰਾਪਤ ਕੀਤਾ ਤੇ ਲੱਖਾਂ ਅੱਜ ਨੌਜਵਾਨਾਂ ਦੇ ਲਈ ਉਹ ਪ੍ਰੇਰਣਾ ਦਾ ਸਰੋਤ ਹੈ। ਬਹੁਤ ਸਾਰੇ ਲੋਕ ਸਿਵਲ ਸਰਵਿਸਿਜ਼ ਇਮਤਿਹਾਨ ਨੂੰ ਕਰੈਕ ਕਰਨ ਦੀ ਕੋਸ਼ਿਸ਼ ਕਰਦੇ ਨੇ, ਸਾਲੋਂ ਸਾਲ ਬਿਤਾ ਦਿੰਦੇ ਨੇ, ਪਰ ਬਹੁਤ ਹੀ ਘੱਟ ਅਜਿਹੇ ਲੋਕ ਹੁੰਦੇ ਨੇ ਜਿਹੜਾ ਇਸ ਟੈਸਟ ਨੂੰ ਕਰੈਕ ਕਰ ਪਾਉਂਦੇ ਨੇ। ਪਰ ਸੌਮਿਆ ਨੇ ਇਸ ਦਾ ਜਿਹੜਾ ਹੈ ਮਿਸਾਲ ਵੀ ਕਾਇਮ ਕੀਤੀ ਹੈ। ਜਿਸ ਤਰੀਕੇ ਦੇ ਨਾਲ ਸੌਮਿਆ ਸੁਣ ਨਹੀਂ ਸਕਦੀ ਸੀ, ਆਸ-ਪਾਸ ਦੇ ਲੋਕ ਉਸ ਨੂੰ ਕਾਫੀ ਜ਼ਿਆਦਾ ਤਾਨੇ ਮਿਹਣੇ ਦਿੰਦੇ ਸੀ। IAS Saumya Sharma ਸਿਰਫ 16 ਸਾਲ ਦੀ ਉਮਰ ਦੀ ਸੀ ਕਿ ਜਦੋਂ ਅਚਾਨਕ ਆਪਣੀ ਸੁਣਨ ਦੀ ਸ਼ਕਤੀ ਉਹ ਗਵਾ ਬੈਠਦੀ ਸੀ ਅਤੇ ਉਹਨਾਂ ਨੂੰ ਸੁਣਨ ਦੇ ਲਈ ਸਹਾਇਤਾ ਲੈਣੀ ਪੈਂਦੀ ਸੀ, ਪਰ ਉਸਨੇ ਇਸ ਨੂੰ ਵੀ ਕਦੇ ਆਪਣੀ ਕਮਜ਼ੋਰੀ ਨਹੀਂ ਬਣਨ ਦਿੱਤਾ। ਉਸਨੇ ਇਸ ਤੋਂ ਬਾਅਦ ਆਪਣੀ ਸਰੀਰਕ ਰੁਕਾਵਟ ਨੂੰ ਪਾਰ ਕਰਦਿਆਂ ਸੌਮਿਆ ਨੇ 23 ਸਾਲ ਦੀ ਉਮਰ ਦੇ ਵਿੱਚ ਬਿਨਾਂ ਕਿਸੇ ਕੋਚਿੰਗ ਤੋਂ UPSC ਦਾ ਟੈਸਟ ਕਰੈਕ ਕੀਤਾ। ਉਸ ਦੇ ਅਨੁਸਾਰ UPSC ਪ੍ਰੀਖਿਆ ਪਾਸ ਕਰਨਾ ਕੋਈ ਏਡਾ ਵੀ ਔਖਾ ਨਹੀਂ ਹੈ, ਬਸ ਤੁਹਾਨੂੰ ਸਿਰਫ ਯੋਜਨਾਬੱਧ ਤਰੀਕੇ ਦੇ ਨਾਲ ਤੇ ਅਨੁਸ਼ਾਸਨ ਦੇ ਨਾਲ ਕੰਮ ਕਰਨਾ ਪਵੇਗਾ, ਤੁਸੀਂ ਆਰਾਮ ਨਾਲ ਟੈਸਟ ਨੂੰ ਕਰੈਕ ਕਰ ਸਕਦੇ ਹੋ। ਸੌਮਿਆ ਨੇ ਨੈਸ਼ਨਲ ਲਾਅ ਯੂਨੀਵਰਸਿਟੀ ਦਿੱਲੀ ਤੋਂ LLM ਕੀਤੀ ਹੈ। ਸੌਮਿਆ ਨੇ 2017 ਦੇ ਵਿੱਚ UPSC civil service ਦੀ ਤਿਆਰੀ ਕਰਨ ਦਾ ਫੈਸਲਾ ਕੀਤਾ ਸੀ। ਉਸਨੇ ਕਾਨੂੰਨ ਦੇ ਆਖਰੀ ਸਾਲ ਤੋਂ ਹੀ ਜਿਹੜੀ ਹੈ ਪ੍ਰੀਖਿਆ ਦੀ ਤਿਆਰੀ ਕੀਤੀ ਤੇ UPSC ਦੀ ਜਿਹੜੀ ਹੈ ਤਿਆਰੀ ਕਰਨੀ ਸ਼ੁਰੂ ਕਰ ਦਿੱਤੀ। ਸੌਮਿਆ ਨੂੰ ਅਪਾਹਜ ਵਿਅਕਤੀ ਸ਼੍ਰੇਣੀ ਦੇ ਵਿੱਚ ਜਿਹੜਾ ਹੈ ਸ਼ਾਮਿਲ ਕੀਤਾ ਗਿਆ ਸੀ, ਕਿਉਂਕਿ ਉਹ ਪੂਰਨ ਤੌਰ ਤੋਂ ਸੁਣ ਨਹੀਂ ਸਕਦੀ ਸੀ, ਪਰ ਉਸਨੇ ਅਪਾਹਜ ਵਾਲੇ ਕੋਟੇ ਦੇ ਤਹਿਤ UPSC service ਦਾ ਐਗਜ਼ਾਮ ਨਹੀਂ ਫਿਲ ਕੀਤਾ ਤੇ ਇਨਕਾਰ ਕਰ ਦਿੱਤਾ। ਉਸ ਦਾ ਮੰਨਣਾ ਸੀ ਕਿ ਜੇਕਰ ਮੈਂ ਟੈਸਟ ਬਹੁਤ ਵਧੀਆ ਤਰੀਕੇ ਦੇ ਨਾਲ ਇਸ ਦੀ ਤਿਆਰੀ ਕਰ ਰਹੀ ਹਾਂ ਤਾਂ ਮੈਨੂੰ ਅਪਾਹਜ ਕੋਟੇ ਦੇ ਵਿੱਚ ਫਾਰਮ ਭਰਨ ਦੀ ਜ਼ਰੂਰਤ ਨਹੀਂ ਪਵੇਗੀ। ਇਸ ਦੇ ਬਾਵਜੂਦ ਉਸਨੇ ਆਲ ਇੰਡੀਆ ਰੈਂਕ ਦੇ ਵਿੱਚ 9ਵਾਂ ਸਥਾਨ ਜਿਹੜਾ ਹੈ ਹਾਸਲ ਕੀਤਾ। ਸੌਮਿਆ ਦੇ ਮਾਤਾ ਪਿਤਾ ਪੇਸ਼ੇ ਤੋਂ ਡਾਕਟਰ ਨੇ। ਉਹ ਹਮੇਸ਼ਾ ਚਾਹੁੰਦੇ ਸੀ ਕਿ ਪੜ੍ਹ ਲਿਖ ਕੇ ਉਹਨਾਂ ਦੀ ਬੇਟੀ ਅੱਛੀ ਅਫਸਰ ਬਣੇ ਤੇ ਉਹਨਾਂ ਦੀ ਬੇਟੀ ਜਦੋਂ ਉਹਨਾਂ ਦੀ ਸੁਣਨ ਦੀ ਸ਼ਕਤੀ ਬਹੁਤ ਘੱਟ ਜਾਂਦੀ ਹੈ ਤਾਂ ਉਸ ਵੇਲੇ ਸ਼ਾਇਦ ਕਿਤੇ ਨਾ ਕਿਤੇ ਮਾਪੇ ਥੋੜ੍ਹੇ ਜਿਹੇ ਡਗਮਗਾ ਜਾਂਦੇ ਹੈ, ਪਰ ਆਪਣੀ ਬੇਟੀ ਦੀ ਪੜ੍ਹਾਈ ਤੇ ਲਗਨ ਨੂੰ ਦੇਖਦੇ ਹੋਏ ਮਾਪਿਆਂ ਨੇ ਕਦੇ ਨਹੀਂ ਸੋਚਿਆ ਸੀ ਕਿ ਉਹਨਾਂ ਦੀ ਧੀ ਜਿਹੜੀ ਹੈ ਇਸ ਤਰੀਕੇ ਦੇ ਨਾਲ ਅਫਸਰ ਬਣੇਗੀ ਤੇ ਉਹਨਾਂ ਦਾ ਨਾਮ ਰੋਸ਼ਨ ਕਰੇਗੀ। ਧੀ ਨੇ ਵੀ ਜੋ ਬਹੁਤ ਜ਼ਿਆਦਾ ਮਿਹਨਤ ਕੀਤੀ ਹੈ ਤੇ ਅੱਜ ਇਸ ਮੁਕਾਮ ਤੇ ਪਹੁੰਚੀ ਹੈ। ਸਭ ਤੋਂ ਵੱਡੀ ਗੱਲ, ਉਹਨਾਂ ਦੇ ਮਾਪੇ ਕਹਿੰਦੇ ਹਨ ਕਿ ਜਦੋਂ UPSC ਦੀ ਤਿਆਰੀ ਕਰਨੀ ਉਸਨੇ ਸ਼ੁਰੂ ਕੀਤੀ ਤੇ ਜਦੋਂ ਪੇਪਰ ਪਾਣਾ ਸ਼ੁਰੂ ਹੋਇਆ ਤਾਂ ਜਦੋਂ ਫਾਰਮ ਫਿਲ ਕਰਨ ਉਹ ਜਾਂਦੇ ਹੈ ਤਾਂ ਉਹਨਾਂ ਨੇ ਸਾਫ਼ ਤੌਰ ਤੋਂ ਇਨਕਾਰ ਕਰ ਦਿੱਤਾ ਹੈ ਕਿ ਮੈਂ ਜਿਹੜਾ ਕੋਟਾ ਹੁੰਦਾ ਹੈ ਕਿ ਤੁਸੀਂ ਡਿਸੇਬਲ ਹੋ, ਉਸ ਵਿੱਚ ਨਹੀਂ ਜਾਵਾਂਗੀ, ਮੈਂ ਜਨਰਲ ਕੋਟੇ ਦੇ ਵਿੱਚ ਹੀ ਜਿਹੜਾ ਹੈ ਐਗਜ਼ਾਮ ਦੇਵਾਂਗੀ। ਤੇ ਜਦੋਂ ਐਗਜ਼ਾਮ ਦਿੱਤਾ ਜਾਂਦਾ ਹੈ ਤਾਂ ਉਸ ਤੋਂ ਬਾਅਦ ਆਲ ਇੰਡੀਆ ਰੈਂਕ ਦੇ ਵਿੱਚ ਉਹਨਾਂ ਦਾ 9ਵਾਂ ਸਥਾਨ ਆਂਦਾ ਹੈ ਤੇ ਅੱਜ ਉਹ ਵਧੀਆ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ ਨਿਭਾ ਰਹੀ ਹੈ। ਤੇ ਇਹ ਕਹਾਣੀ ਜਿਹੜੀ ਹੈ ਸੌਮਿਆ ਸ਼ਰਮਾ ਦੀ ਹੈ, ਇੱਕ IAS ਅਫਸਰ ਦੀ ਹੈ, ਜਿਨ੍ਹਾਂ ਨੇ ਬਤੌਰ ਇੱਕ ਜਨਰਲ ਸੀਟ ਰਹੀ ਹੈ ਤੇ ਸੁਣਨ ਦੀ ਸ਼ਕਤੀ ਜਿਹੜੀ ਹੈ 90 ਤੋਂ 95% ਉਹ ਖੋ ਦਿੰਦੀ ਹੈ, ਪਰ 23 ਸਾਲ ਦੀ ਬਹੁਤ ਘੱਟ ਉਮਰ ਦੇ ਵਿੱਚ UPSC ਦਾ ਟੈਸਟ ਨੂੰ ਕ੍ਰੈਕ ਕਰਦੀ ਹੈ। ਜਿਹੜੇ ਲੋਕ ਸਾਲੋਂ ਸਾਲ ਇਸ ਟੈਸਟ ਨੂੰ ਕ੍ਰੈਕ ਕਰਨ ਦੇ ਲਈ ਲਗਾ ਦਿੰਦੇ ਨੇ, ਸੌਮਿਆ ਸ਼ਰਮਾ ਜਿਹੜੀ ਅੱਜ ਬਹੁਤ ਵਧੀਆ ਤਰੀਕੇ ਦੇ ਨਾਲ ਆਪਣੀਆਂ ਸੇਵਾਵਾਂ ਦਿੱਲੀ ਦੇ ਵਿੱਚ ਨਿਭਾ ਰਹੀ ਹੈ। ਦਿੱਲੀ ਦੇ ਹੀ ਰਹਿਣ ਵਾਲੀ ਸੀ। ਮਾਪੇ ਜਿਹੜੇ ਡਾਕਟਰ ਸਨ, ਚਾਹੁੰਦੇ ਸਨ ਕਿ ਵਧੀਆ ਪੜ੍ਹ ਲਿਖ ਕੇ ਇੱਕ ਕਾਬਿਲ ਇਨਸਾਨ ਬਣੇ ਤੇ ਆਪਣੇ ਫੈਸਲੇ ਖੁਦ ਲੈ ਸਕਣ, ਪਰ ਉਹਨਾਂ ਨੂੰ ਇਹ ਨਹੀਂ ਪਤਾ ਸੀ ਕਿ ਉਹਨਾਂ ਦੀ ਧੀ ਬਾਵਜੂਦ ਇੰਨੀਆਂ ਸਮੱਸਿਆਵਾਂ ਦੇ ਉਹ ਅੱਜ ਇਸ ਮੁਕਾਮ ਤੱਕ ਪਹੁੰਚ ਸਕਦੀ ਹੈ। ਸੌਮਿਆ ਦੀ ਕਹਾਣੀ ਤੁਹਾਨੂੰ ਕਿੰਨਾ ਕੁ ਜ਼ਿਆਦਾ ਪ੍ਰੇਰਣਾ ਦਿੰਦੀ ਹੈ, ਕਮੈਂਟ ਦੇ ਜ਼ਰੀਏ ਪ੍ਰਤੀਕਿਰਿਆ ਦੇ ਸਕਦੇ ਹੋ। ਹੋਰ ਤਾਜ਼ਾ ਅਪਡੇਟ ਜਾਣਨ ਦੇ ਲਈ ਜੁੜੇ ਰਹੋ ABC Punjab ਦੇ ਨਾਲ।